ਬੀਤੇ ਦਿਨੀ ਯੂਪੀ ਦੇ ਸਹਾਰਨਪੁਰ 'ਚ ਦੋ ਗੁੱਟਾਂ 'ਚ ਝੜਪ ਹੋਈ। ਹਿੰਸਾ ਤੋਂ ਬਾਅਦ ਸਹਾਰਨਪੁਰ ਸ਼ਹਿਰ 'ਚ ਕਰਫਿਊ ਜਾਰੀ ਹੈ। ਇਸ ਹਾਦਸੇ 'ਚ ਤਿੰਨ ਲੋਕਾਂ ਦੀ ਮੌਤ ਵੀ ਹੋ ਗਈ। ਪੁਲਿਸ ਕਰਮੀਆਂ ਸਮੇਤ ਉੱਨੀ ਲੋਕ ਜ਼ਖਮੀ ਨੇ। ਦੋ ਗੁੱਟਾਂ 'ਚ ਗੁਰਦੁਆਰੇ ਦੀ ਜ਼ਮੀਨ ਨੂੰ ਲੈ ਕੇ ਝੜਪ ਹੋਈ। ਸਹਾਰਨਪੁਰ 'ਚ ਸੀਆਰਪੀਐਫ, ਆਈਟੀਬੀਪੀ ਨੂੰ ਤੈਨਾਤ ਕੀਤਾ ਗਿਆ ਹੈ। ਸਹਾਰਨਪੁਰ ਦੀ ਘਟਨਾ ਤੋਂ ਬਾਅਦ ਮੁਜ਼ੱਫਰਨਗਰ 'ਚ ਵੀ ਹਾਈ ਅਲਰਟ ਕਰ ਦਿੱਤਾ ਗਿਆ ਹੈ। ਮੁਜ਼ੱਫਰਨਗਰ ਜਾਣ ਵਾਲਾ ਰਸਤਾ ਵੀ ਪ੍ਰਸ਼ਾਸਨ ਨੇ ਬੰਦ ਕਰ ਦਿੱਤਾ ਹੈ। ਨਾਲ ਹੀ ਕਾਵੜ ਮੇਲੇ ਅਤੇ ਈਦ ਨੂੰ ਵੇਖਦਿਆਂ ਸੁਰੱਖਿਆ ਹੋਰ ਵੀ ਕੜੀ ਹੈ। ਸੂਬਾ ਸਰਕਾਰ ਨੇ ਮ੍ਰਿਤਕਾਂ ਨੂੰ ਦਸ ਲੱਖ ਰੁਪਏ ਦਾ ਮੁਆਵਜ਼ਾ ਤੇ ਜ਼ਖਮੀਆਂ ਨੂੰ ਪੰਜਾਹ ਪੰਜਾਹ ਹਜ਼ਾਰ ਦੀ ਰਾਸ਼ੀ ਦੇਣ ਦਾ ਐਲਾਨ ਕੀਤਾ ਹੈ। ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਸਹਾਰਨਪੁਰ ਮਾਮਲੇ ਤੇ ਯੂਪੀ ਸਰਕਾਰ ਤੋਂ ਰਿਪੋਰਟ ਮੰਗੀ ਹੈ। ਗ੍ਰਹਿ ਮੰਤਰਾਲੇ ਨੇ ਅਖਿਲੇਸ਼ ਯਾਦਵ ਦੇ ਨਾਲ ਬੀਤੇ ਦਿਨੀ ਫੋਨ ਤੇ ਵੀ ਗੱਲ ਕੀਤੀ ਸੀ।
क्योंकि लगातार एक के बाद एक उत्तर प्रदेश में देखें आप, कोई हिस्सा ऐसा नहीं है जहां पर शांति हो। हर तरफ अराजकता है, हर तरफ जो है वो हिंसा दिखाई पड़ रही है। और इस अराजकता और हिंसा की अगर सबसे ज्यादा कोई जिम्मेदार है तो उत्तर प्रदेश सरकार की असंवेदनशीलता, और जिसके बारे में निश्चित तौर से गृह मंत्रालय और गृह मंत्री को भी चिंता है।
ਇਹ ਸਾਰੀ ਝੜਪ ਦਾ ਕਾਰਨ ਇੱਕ ਪਲਾਟ ਬਣਿਆ, ਜੋ ਕਿ ਗੁਰਦੁਆਰਾ ਸਿੰਘ ਸਭਾ ਦੇ ਨਾਲ ਲੱਗਦਾ ਹੈ। ਇਹ ਮਾਮਲਾ ਕੋਰਟ 'ਚ ਸੀ ਤੇ ਕੋਰਟ ਨੇ ਸਿੱਖਾਂ ਦੇ ਹੱਕ 'ਚ ਫੈਸਲਾ ਸੁਣਾਇਆ। ਪੁਲਿਸ ਸੂਤਰਾਂ ਮੁਤਾਬਕ ਕੁਤੁਬ ਸ਼ੇਰ ਇਲਾਕੇ ਦੇ ਵਿੱਚ ਸਥਿਤ ਵਿਵਾਦਿਤ ਜ਼ਮੀਨ ਤੇ ਇੱਕ ਪੱਖ ਨੇ ਤੜਕੇ ਨਿਰਮਾਣ ਕਾਰਜ ਸ਼ੁਰੂ ਕਰ ਦਿੱਤਾ। ਇਸ ਦੀ ਖਬਰ ਮਿਲਣ ਤੇ ਦੂਜੇ ਪੱਖ ਦੇ ਲੋਕ ਵੀ ਇੱਥੇ ਪਹੁੰਚ ਗਏ ਤੇ ਸ਼ੁਰੂ ਵਿੱਚ ਸ਼ਬਦੀ ਤਕਰਾਰ ਪਥਰਾਅ ਗੋਲਾਬਾਰੀ 'ਚ ਤਬਦੀਲ ਹੋ ਗਿਆ। ਸੂਬਾ ਸਰਕਾਰ ਨੇ ਸਹਾਰਨਪੁਰ 'ਚ ਹੋਈ ਹਿੰਸਾ ਦੇ ਬਾਅਦ ਹਾਲਾਤ ਕਾਬੂ ਕਰਨ ਲਈ ਕਰਫਿਊ ਲਗਾਏ ਰੱਖਣ ਦਾ ਫੈਸਲਾ ਕੀਤਾ। ਤਣਾਅ ਨੂੰ ਵੇਖਦਿਆਂ ਇਲਾਕੇ ਦੇ ਸਕੂਲ ਅਤੇ ਕਾਲਜ ਤੀਹ ਜੁਲਾਈ ਤੱਕ ਲਈ ਬੰਦ ਕਰ ਦਿੱਤੇ ਗਏ ਨੇ।